ਨਾਮ ਭਾਈ ਜੇਠਾ ਰੱਖਿਆ ਮਾਤਾ ਪਿਤਾ ਨੇ, ਵੱਡਾ ਹੋਣ ਕਰਕੇ ਸਾਰੇ ਜੇਠਾ ਕਹਿੰਦੇ ਸੀ। ਤੇ ਸੁਣਿਓ, ਜਿੱਦਣ ਭਾਈ ਜੇਠਾ ਜੀ ਦਾ ਜਨਮ ਹੁੰਦਾ ਹੈ, ਮਾਂ ਵੀ ਚਲੀ ਗਈ, ਪਿਓ ਵੀ ਚਲਿਆ ਗਿਆ, ਥੋੜਾ ਸਮਾਂ ਪਿਆ ਪਿਤਾ ਵੀ ਚੜ੍ਹਾਈ ਕਰ ਗਿਆ। ਸਾਧ ਸੰਗਤ ਜੀ, ਤੁਸੀਂ ਇਹ ਸੋਚ ਕੇ ਵੇਖੋ, ਜਿਸ ਬੱਚੇ ਦੀ ਬਚਪਨ ਦੇ ਵਿੱਚ ਮਾਂ ਚਲੀ ਜਾਏ, ਪਿਤਾ ਚਲਿਆ ਜਾਏ, ਇਹ ਤਾਂ ਜਿਨ੍ਹਾਂ ਨੂੰ ਇਹ ਰੋਗ ਲੱਗੇ ਨੇ, ਜਿਹੜੇ ਇਸ ਦਰਦ ਚੋਂ ਨਿਕਲੇ ਨੇ, ਇਹ ਤਾਂ ਉਹੀ ਜਾਣਦੇ ਨੇ, ਬਾਕੀਆਂ ਵਾਸਤੇ ਗੱਲਾਂ। ਯਤੀਮ ਹੋ ਗਏ, ਇਕੱਲੇ ਰਹਿ ਗਏ। ਤੇ ਸੁਣਿਓ, ਉਹ ਭਾਈ ਜੇਠਾ ਜਦੋਂ ਕੋਈ ਰੋਟੀ ਨਹੀਂ ਪੁੱਛਦਾ, ਪਾਣੀ ਨਹੀਂ ਪੁੱਛਦਾ। ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਿਓ, ਜਿਹੜਾ ਜਿਹੜਾ ਜਿਹੜੀ ਪਰਵਰਿਸ਼ ਆਪਣੀ ਮਾਂ ਨੇ ਕਰਨੀ, ਆਪਣੀ ਮਾਂ ਨੇ ਕਰਨੀ। ਜਿਹੜਾ ਦੁੱਖ ਸੁੱਖ ਆਪਣੇ ਪਿਓ ਨੇ ਕਰਨਾ ਹੈ, ਆਪਣੇ ਪਿਓ ਨੇ ਕਰਨਾ ਹੈ। ਭਾਈ ਜੇਠਾ ਜੀ ਇਕੱਲੇ ਰਹਿ ਗਏ, ਕੋਈ ਗੱਲ ਨਾਲ ਨਹੀਂ ਲਾਉਂਦਾ, ਕੋਈ ਨੇੜੇ ਨਹੀਂ ਲਾਉਂਦਾ। ਕਹਿੰਦੇ ਐ ਜਦੋਂ ਗਲੀਆਂ ਬਾਜ਼ਾਰਾਂ 'ਚ ਘੁੰਮਦੇ ਫਿਰਦੇ ਨੇ, ਸ਼ਰੀਕਾ ਸਾਰਾ, ਚਾਚੇ ਤਾਏ ਸਾਰੇ ਉੱਥੇ ਵਸਦੇ ਨੇ, ਪਰ ਕਿਸੇ ਨੇ ਰੋਟੀ ਨਾ ਪੁੱਛੀ। ਸਾਧ ਸੰਗਤ ਜੀ, ਮਾਪਿਆਂ ਤੋਂ ਬਿਨਾ ਬੱਚਿਆਂ ਦਾ ਕੀ ਹਾਲ ਹੁੰਦਾ ਹੈ, ਇਹ ਅਸੀਂ ਸਮਝ ਸਕਦੇ ਹਾਂ। ਐ ਘਰ ਘਰ ਜਾਣਾ। ਸੁਣਿਓ, ਉਮਰ ਛੋਟੀ ਸੀ ਮਹਾਰਾਜ ਦੀ, ਐ ਉਮਰ ਛੋਟੀ ਸੀ, ਨਿੱਕੀ ਉਮਰ 'ਚ ਜਦੋਂ ਬਾਕੀ ਬਾਲਕ ਖੇਡਦੇ ਸੀ ਬੱਚੇ, ਬਾਕੀ ਬੱਚਿਆਂ ਨੇ ਖੇਡਣਾ, ਤੇ ਭਾਈ ਜੇਠਾ ਜੀ ਉਹ ਉਹ ਵੀ ਛੋਟੀ ਉਮਰ 'ਚ ਸੀ। ਉਹਨਾਂ ਦਾ ਦਿਲ ਕਰਨਾ ਇਹਨਾਂ ਨਾਲ ਮੈਂ ਵੀ ਖੇਡਾਂ, ਜਾ ਕੇ ਇਹਨਾਂ ਨਾਲ ਖੇਡਾਂ। ਬੱਚਿਆਂ ਨੇ ਖੇਡਦੇ ਹੋਣਾ, ਜਦੋਂ ਭਾਈ ਜੇਠਾ ਜੀ ਨੇ ਚਲਿਆ ਜਾਣਾ ਨਾਲ, ਉਹਨਾਂ ਦੇ ਕੋਲ ਖੇਡਣ ਲੱਗਣਾ। ਸਾਧ ਸੰਗਤ ਜੀ, ਉਹ ਜਿਹੜੀਆਂ ਬੱਚਿਆਂ ਦੀਆਂ ਮਾਵਾਂ ਸੀ, ਉਹਨਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਘਰਾਂ ਨੂੰ ਲੈ ਜਾਣਾ। ਉਹਨੇ ਆਖਣਾ, ਇਹ ਜਿੱਦਣ ਦਾ ਜੰਮਿਆ ਹੈ, ਆਪਣੀ ਮਾਂ ਵੀ ਖਾ ਗਿਆ ਤੇ ਪਿਓ ਵੀ ਖਾ ਗਿਆ, ਇਹ ਤਾਂ ਯਤੀਮ ਹੈ, ਕਿਤੇ ਸਾਡੇ ਬੱਚੇ ਯਤੀਮ ਨਾ ਹੋ ਜਾਣ। ਆਪਣੇ ਬੱਚਿਆਂ ਨੂੰ ਉਹਦੇ ਕੋਲ ਖੇਡਣ ਨਾ ਸੀ ਦਿੰਦੀਆਂ। ਸਾਧ ਸੰਗਤ, ਕਿਸੇ ਦੇ ਘਰ ਵਿੱਚ, ਕਿਸੇ ਦੇ ਘਰ 'ਚ ਜਦੋਂ ਆਏ ਜਾਣਾ, ਪ੍ਰਸ਼ਾਦਾ ਮੰਗਣਾ ਜੇਠਾ ਜੀ ਨੇ, ਕੋਈ ਰੋਟੀ ਦੇ ਦੇ, ਕੋਈ ਭੋਜਨ ਦੇ ਦੇ। ਸਾਧ ਸੰਗਤ ਜੀ, ਕਿਸੇ ਨੇ ਪ੍ਰਸ਼ਾਦਾ ਨਾ ਪਾਉਣਾ, ਕੋਈ ਸਹਾਰਾ ਨਾ ਰਿਹਾ। ਇੱਕ ਕੱਲਾ ਬੱਚਾ ਜਿੰਦੀ ਸਾਧ ਸੰਗਤ ਜੀ ਤਿੰਨ ਚਾਰ ਸਾਲ ਦੀ ਉਮਰ, ਸਾਧ ਸੰਗਤ ਜੀ ਉਹ ਗਲੀਆਂ ਬਾਜ਼ਾਰਾਂ 'ਚ ਘੁੰਮਦਾ ਹੈ, ਕਦੇ ਕਿਸੇ ਤੋਂ ਕੁਛ ਮੰਗ ਕੇ ਖਾਂਦਾ, ਕਦੇ ਕੁਛ ਮੰਗ ਕੇ ਖਾਂਦਾ, ਕਿਸੇ ਨੇ ਸਾਰ ਨਾ ਲਈ। ਉਹ ਗੁਰਮੁਖੋ ਫਿਰ ਕਹਿੰਦੇ ਮਾਂ ਵੀ ਚਲੀ ਗਈ, ਪਿਓ ਵੀ ਚਲਿਆ ਗਿਆ, ਇਕੱਲੇ ਰਹਿ ਗਏ, ਸ਼ਰੀਕੇ ਨੇ ਸਾਂਭਿਆ ਨਾ, ਚਾਚੇ ਤਾਇਆਂ ਨੇ ਬਾਤ ਨਾ ਪੁੱਛੀ। ਕਹਿੰਦੇ ਜਦੋਂ ਬਾਸਰ ਕੇ ਭਾਈ ਜੇਠਾ ਜੀ ਦੀ ਨਾਨੀ ਨੂੰ ਪਤਾ ਲੱਗਿਆ, ਗੁਰੂ ਰਾਮਦਾਸ ਮਹਾਰਾਜ ਦੇ ਨਾਨੀ। ਜਦੋਂ ਪਤਾ ਲੱਗਿਆ ਗੁਜ਼ਰ ਗਏ, ਮੇਰਾ ਜਵਾਈ ਵੀ ਗੁਜ਼ਰ ਗਿਆ, ਮੇਰੀ ਧੀ ਵੀ ਚਲੀ ਗਈ, ਮੇਰਾ ਦੋਹਤਰਾ ਕੀ ਕਰਦਾ ਹੈ? ਕਿਸੇ ਨੇ ਦੱਸਿਆ, ਕਹਿੰਦੇ ਤੇਰਾ ਦੋਹਤਰਾ, ਜਾਣਦੇ ਹੋ, ਤੇਰਾ ਦੋਹਤਰਾ ਛੋਲੇ, ਸੱਤ ਸਾਲ ਦੀ ਉਮਰ ਸੀ ਉਹਦੀ, ਛੋਲੇ ਉਬਾਲਦਾ, ਗਲੀ ਬਾਜ਼ਾਰ ਵਿੱਚ ਆਏ ਲੈ ਲੈ ਕੇ ਘੁੰਮਦਾ ਹੈ, ਇੱਕ ਦੋ ਟਕੇ ਮਿਲਦੇ ਨੇ ਤੇ ਉਹਦੇ ਨਾਲ ਗੁਜ਼ਾਰਾ ਕਰ ਰਿਹਾ। ਜਦੋਂ ਪਤਾ ਲੱਗਿਆ ਨਾ ਨਾਨੀ ਨੂੰ, ਮੰਗਦਾ ਫਿਰਦਾ ਹੈ ਲੋਕਾਂ ਦੇ ਘਰਾਂ 'ਚ, ਕੋਈ ਸਾਰ ਨਹੀਂ ਲੈਂਦਾ, ਸ਼ਰੀਕਾ ਕੋਈ ਨੇੜੇ ਨਹੀਂ ਲਾਉਂਦਾ। ਬਾਸਰਕੇ ਤੋਂ ਫਿਰ ਗੁਰੂ ਰਾਮਦਾਸ ਮਹਾਰਾਜ ਦੇ ਨਾਨੀ ਜੀ ਆਏ ਤੇ ਆਪਣੇ ਪੁੱਤਰ ਨੂੰ ਆਏ ਵਾਪਸ ਲੈ ਗਏ ਆਪਣੇ ਕੋਲ। ਜਦੋਂ ਲੈ ਕੇ ਗਏ ਸਾਧ ਸੰਗਤ ਜੀ, ਉਸ ਵੇਲੇ ਨਾਨੀ ਆਖਣ ਲੱਗੀ, ਪੁੱਤਰ ਆਏ ਜਦੋਂ ਲੈ ਕੇ ਜਾਂਦੇ ਨੇ ਨਾ, ਸੁਣਿਓ, ਬਾਸਰਕੇ ਨਗਰ ਵਿੱਚ ਜਦੋਂ ਲੈ ਕੇ ਜਾਂਦੇ ਨੇ ਤੇ ਆਉਂਦਿਆਂ ਨੂੰ ਬਾਬਾ ਅਮਰਦਾਸ ਮਹਾਰਾਜ ਮਿਲ ਪਏ। ਗੁਰੂ ਨਹੀਂ ਸੀ ਬਣੇ ਤੀਜੇ ਪਾਤਸ਼ਾਹ। ਜਦੋਂ ਆਏ ਤੁਰੇ ਆਉਂਦੇ ਨੇ ਤੇ ਕਹਿੰਦੇ ਹੱਥ ਫੜਿਆ ਨਾਨੀ ਦਾ, ਭਾਈ ਜੇਠਾ ਜੀ ਨੇ, ਗੁਰੂ ਰਾਮਦਾਸ ਮਹਾਰਾਜ ਨੇ ਹੱਥ ਫੜਿਆ ਤੇ ਜਦੋਂ ਸਾਹਮਣੇ ਆਏ ਮੱਥਾ ਟੇਕਿਆ, ਸਿਜਦਾ ਕੀਤਾ ਬਾਬਾ ਅਮਰਦਾਸ ਜੀ ਨੂੰ, ਤੇ ਬਾਬਾ ਅਮਰਦਾਸ ਮਹਾਰਾਜ ਨੇ ਆਪਣੇ